ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਿਹੜੀ ਜਾਣਕਾਰੀ ਤੁਹਾਨੂੰ ਦੋਸਤੋ ਦੇਣ ਲੱਗੇ ਆ, ਇਹ ਵੀ ਇੱਕ ਤੁਹਾਨੂੰ ਪ੍ਰੇਰਨਾ ਦੇਣ ਵਾਲਾ ਇੱਕ ਨੌਜਵਾਨ ਆ ਸਾਡੇ ਨਾਲ। ਇਸ ਨੌਜਵਾਨ ਨਾਲ ਗੱਲਬਾਤ ਕਰਨ ਵਾਸਤੇ ਅਸੀਂ ਪਹੁੰਚੇ ਹੋਏ ਹਾਂ, ਜੋ ਡੇਅਰੀ ਦੇ ਕਿੱਤੇ ਨਾਲ ਜੁੜਿਆ ਹੋਇਆ, ਦੁੱਧ ਨੂੰ ਵੇਚਣ ਦੇ ਕਾਰੋਬਾਰ ਨਾਲ ਜੁੜਿਆ ਹੋਇਆ। ਤਾਂ ਬਾਈ ਜੀ, ਨੌਜਵਾਨ ਕਿਸਾਨ ਭਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਗਜੀਵਨ ਸਿੰਘ ਇਹਨਾਂ ਦਾ ਨਾਂ ਹੈ ਤੇ ਬਾਈ ਜਗਜੀਵਨ ਸਿੰਘ ਹੋਰਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ Punjab Aala Podcast ਤੇ ਬਹੁਤ ਬਹੁਤ ਸਵਾਗਤ ਹੈ।
ਪਹਿਲਾਂ ਤਾਂ ਮੈਂ ਬਹੁਤ ਸਾਰਾ ਧੰਨਵਾਦ ਕਰਦਾ, ਤੁਸੀਂ ਮੈਨੂੰ ਕੀਮਤੀ ਸਮਾਂ ਦਿੱਤਾ ਜੀ, ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ ਤੇ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਕੀਮਤੀ ਸਮਾਂ ਤੁਹਾਡਾ ਬਹੁਤ ਹੈ, ਕਿਉਂਕਿ ਗਾਹਕ ਵੀ ਇਸੇ ਵੇਟ ਦੇ ਵਿੱਚ ਆ ਵੀ ਕਦੋਂ ਗੱਲਬਾਤ ਖਤਮ ਹੋਵੇ ਤੇ ਅਸੀਂ ਦੁੱਧ ਪਾ ਕੇ ਦੁੱਧ ਲੈ ਕੇ ਜਾਣ ਵਾਲੇ ਬਣੀਏ। ਤਾਂ ਬਾਈ ਜੀ, ਆਪਾਂ ਜਲਦੀ ਜਲਦੀ ਗੱਲ ਨਿਬੇੜਦੇ ਹਾਂ। ਤੁਸੀਂ, ਮੈਂ ਤੁਹਾਨੂੰ ਦੇਖਿਆ ਸੀ, ਤੁਸੀਂ ਹਸਪਤਾਲ ਦੇ ਕੋਲੇ ਸੜਕ ਤੇ ਬਾਲਟੀ ਰੱਖ ਕੇ ਤੁਸੀਂ ਦੁੱਧ ਵੇਚੀ ਜਾਂਦੇ ਸੀ। ਤਾਂ ਬਾਈ ਜੀ, ਸੜਕ ਤੇ ਬਾਲਟੀ ਰੱਖ ਕੇ ਵੇਚਣਾ, ਤੁਹਾਨੂੰ ਝੇਡਾਂ ਕਰਦੇ ਹੋਣਗੇ ਲੋਕ ਵੀ ਯਾਰ ਜੱਟਾਂ ਦਾ ਮੁੰਡਾ, ਬਰਾੜਾਂ ਦਾ ਮੁੰਡਾ, ਤੇ ਤੂੰ ਯਾਰ ਸੜਕ ਤੇ ਬਾਲਟੀ ਰੱਖ ਕੇ ਦੁੱਧ ਵੇਚੀ ਜਾਂਦਾ, ਵੀ ਤੇਰਾ ਸਰਦਾ ਨਹੀਂ?
ਬਾਈ ਜੀ, ਕਰਦੇ ਤਾਂ ਬਹੁਤ ਸੀਗੇ। ਪਹਿਲੇ ਦਿਨ ਤਾਂ ਥੋੜ੍ਹੀ ਬਹੁਤ ਲੱਗਦਾ ਵੀ ਸੀਗਾ ਕਿ ਆਹ ਕਿਹੜਾ ਕੰਮ ਵਿੱਢ ਲਿਆ, ਕਿਉਂਕਿ ਕਿਸੇ ਨੇ ਮੋਟੀਵੇਟ ਨਹੀਂ ਕੀਤਾ, ਪਰ ਅੰਦਰੋਂ ਬਹੁਤ ਮੋਟੀਵੇਟ ਸੀਗਾ ਕਿ ਇੱਕ ਮਾਂ ਪਿਓ ਨੂੰ ਵੀ ਸੀਗਾ ਕਿ ਸਾਡਾ ਪੁੱਤ ਕਿਸੇ ਕਿੱਤੇ ਲੱਗਿਆ, ਕਮਾਊ ਪੁੱਤ ਬਣ ਗਿਆ ਸਾਡਾ, ਕਿਸੇ ਵਿਹਲੜ ਕੋਲੇ ਨਹੀਂ ਜਾਂਦਾ, ਆਪਦਾ ਘਰੇ ਰਹਿੰਦਾ, ਆਪਦੇ ਕਿੱਤੇ ਨਾਲ ਜੁੜਿਆ, ਆਪਦੀ ਦੇਖਭਾਲ ਆਪਦੇ dairy farm ਦੀ ਕਰਦਾ ਤੇ ਲੋਕਾਂ ਨੂੰ ਇੱਕ ਬਹੁਤ ਵਧੀਆ ਖਰਾ ਦੁੱਧ ਪਿਆਉਂਦਾ, ਤਾਂ ਜੋ ਉਹਨਾਂ ਦੀ ਸਿਹਤ ਬਰਕਰਾਰ ਰਵੇ, ਤਾਂ ਜੋ ਗਾਹਕ ਜਿਹੜੇ ਹੈਗੇ ਆ ਉਹ ਸੈਟਿਸਫਾਈਡ ਹੋਣ ਦੁੱਧ ਨਾਲ। ਪਹਿਲਾਂ ਮੈਂ ਦੋ ਦੋ ਕੁ ਮਹੀਨੇ ਉੱਥੇ ਲਾਇਆ ਸੀਗਾ ਦੁੱਧ, ਇਹ ਕਹਿਣ ਦੇ ਮਾਰੇ ਕਿ ਮੈਂ ਬਹੁਤ ਵਧੀਆ ਦੁੱਧ ਵੇਚਦਾ। ਜਦੋਂ ਮੈਂ ਪਹਿਲੇ ਦਿਨ ਆਇਆ, ਮੈਂ ਪਝੱਤਰ ਰੁਪਈਏ ਰੇਟ ਦੱਸਿਆ ਆਪਦੇ ਦੁੱਧ ਦਾ, ਤੇ ਮੈਨੂੰ ਝੇਡਾਂ ਕਰਦੇ ਸੀਗੇ, ਆ ਤੇਰਾ ਪਝੱਤਰ ਰੁਪਈਏ ਕਿਹਨੇ ਲੈਣਾ, ਇੱਥੇ ਪੈਂਹਠ ਰੁਪਈਏ ਵਿਕੀ ਜਾਂਦਾ, ਸੱਠ ਰੁਪਈਏ ਵਿਕੀ ਜਾਂਦਾ। ਪਰ ਬਹੁਤ ਜੱਦੋ-ਜਹਿਦ ਨਾਲ ਮੈਂ ਆਪਦੀ ਮਾਰਕੀਟ ਬਣਾਈ ਹੈ ਤੇ ਉੱਥੋਂ ਵਾਲੇ ਗਾਹਕ ਮੈਂ ਆਹ ਦੁਕਾਨ ਤੇ ਲੈ ਕੇ ਆਇਆ ਕਿ ਹਾਂ ਕਿ ਤੁਹਾਨੂੰ ਚੰਗੀ ਚੀਜ਼ ਮੈਂ ਪਿਆਊਂਗਾ ਤੇ ਸਾਰੀ ਉਮਰ ਵਾਸਤੇ ਪਿਆਊਂਗਾ, ਜਿੰਨਾ ਚਿਰ ਮੈਂ ਆਪਦੇ 'ਚ ਬਲਬੂਤੇ ਨਾਲ ਕੰਮ ਕਰੂੰਗਾ।
ਬਿਲਕੁਲ, ਤੁਸੀਂ ਸਾਰੇ ਨੌਜਵਾਨਾਂ ਵਾਸਤੇ ਪ੍ਰੇਰਨਾ ਦੇ ਸਰੋਤ ਹੈ। ਇੱਕ ਵਾਰੀ ਆਪਾਂ ਦਿਖਾ ਦਈਏ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਇਹ ਬਠਿੰਡਾ ਰੋਡ ਤੇ ਆ ਅਸੀਂ ਇਸ ਵੇਲੇ, ਤੇ ਯੋਧੂ ਕਲੋਨੀ ਗਲੀ ਨੰਬਰ ਸੱਤ ਦੇ ਨੇੜੇ ਬਾਈ ਜੀ ਇੱਥੇ ਦੁੱਧ ਵੇਚਦੇ ਆ। ਆ ਸ਼੍ਰੀ ਮੁਕਤਸਰ ਸਾਹਿਬ ਵਾਲੇ ਪਾਸੋਂ ਰੋਡ ਆਉਂਦੀ ਹੈ ਤੇ ਇਧਰੋਂ ਜਿਹੜਾ ਹੈਗਾ ਇਹ ਰੋਡ ਬਠਿੰਡਾ ਨੂੰ ਚਲੀ ਜਾਂਦੀ ਹੈ। ਅੱਗੇ ਜਾ ਕੇ ਜਿੱਧਰ ਇਸ ਵੇਲੇ ਤੁਸੀਂ ਕੈਮਰੇ ਦਾ ਦੇਖ ਰਹੇ ਹੋ ਸੀਨ, ਇਸ ਪਾਸੇ ਬਾਈ ਜੀ ਸੜਕ ਤੇ ਖੜ ਕੇ ਦੁੱਧ ਵੇਚਦੇ ਸੀ ਹਸਪਤਾਲ ਦੇ ਨੇੜੇ, ਤੇ ਅੱਜ ਸਾਰੇ ਗਾਹਕਾਂ ਨੂੰ ਉੱਥੋਂ ਮਤਲਬ ਇਸ ਦੁਕਾਨ ਤੇ ਲਿਆਂਦਾ, ਕਿਉਂਕਿ ਗਾਹਕਾਂ ਨੇ ਪਿਆਰ ਹੀ ਇੰਨਾ ਦਿਖਾਇਆ ਵੀ ਦੁੱਧ ਆ ਜਿਹੜਾ ਉਹ ਸ਼ੁੱਧ ਮਿਲਦਾ, ਚੰਗੀ ਵੱਡੀ ਉੱਚੀ ਫੈਟ ਵਾਲਾ ਦੁੱਧ ਮਿਲਦਾ। ਤੇ ਗਾਹਕਾਂ ਦੀ ਜਿਹੜੀ ਉਹ ਉਧਰ ਜੁੜੇ ਹੋਏ ਗਾਹਕ ਸੀ, ਜਿੱਥੇ ਬਾਈ ਜੀ ਸੜਕ ਤੇ ਖੜ ਕੇ ਵੇਚਦੇ ਸੀ, ਅੱਜ ਉਹ ਗਾਹਕਾਂ ਦੇ ਸਿਰ ਤੇ ਆਹ ਦੁਕਾਨ ਆ। ਬਾਈ ਜੀ ਕਹਿੰਦੇ ਆਪਾਂ ਨੂੰ ਗਾਹਕਾਂ ਨੇ ਬਣਾਈ ਹੈ।
ਉਹਨਾਂ ਕਰਕੇ ਆਪਾਂ ਇਹ ਦੁਕਾਨ ਆ ਜਿਹੜੀ ਉਹ ਰੈਂਟ ਤੇ ਲਈ ਆ, ਤਾਂ ਕਿ ਇੱਥੇ ਅਸੀਂ ਸੌਖੇ ਤਰੀਕੇ ਦੇ ਨਾਲ ਦੁੱਧ ਵੇਚ ਸਕੀਏ। ਇੱਕ ਵਾਰੀ ਤੁਹਾਨੂੰ ਨਿਗਾਹ ਮਰਾ ਦਈਏ ਕਿ ਬਾਈ ਜੀ ਦੀ ਡੇਅਰੀ ਦਾ ਨਾਂ ਜਿਹੜਾ ਉਹ Master Dairy Farm ਹੈ। ਸ਼ੁੱਧ ਤਾਜ਼ਾ ਦੁੱਧ ਤੇ ਦੇਸੀ ਘਿਓ ਵੀ ਹੈ ਜਿਹੜਾ ਉਹ ਮਿਲਦਾ, ਜਿਹਦੀ ਤੁਸੀਂ ਕਿਤੋਂ ਵੀ ਪ੍ਰਮਾਣਿਕਤਾ ਚੈੱਕ ਕਰਾ ਲਓ, ਤੁਹਾਨੂੰ ਇਹ ਸ਼ੁੱਧ ਹੀ ਮਿਲੂਗਾ। ਤੇ ਇਹ ਗੱਲ ਹੈ ਵੀ ਇਹ ਕਹਿੰਦੇ ਵੀ ਆਸੇ-ਪਾਸੇ ਸੱਠ ਪੈਂਹਠ ਰੁਪਏ ਦੁੱਧ ਵਿਕਦਾ, ਪਰ ਬਾਈ ਜੀ ਕਹਿੰਦੇ ਜੇ ਦੁੱਧ ਦੀ ਕੁਆਲਿਟੀ ਦਿੰਦੇ ਆ ਤਾਂ ਸਾਡਾ ਦੁੱਧ ਹੈਗਾ ਜਿਹੜਾ ਉਹ ਪਝੱਤਰ ਰੁਪਏ ਵਿਕਦਾ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਵੀ ਜੇਕਰ ਦੁੱਧ ਲੈਣ ਇਸ ਡੇਅਰੀ ਦੇ ਉੱਪਰ ਗਾਹਕਾਂ ਦੀ ਭੀੜ ਆ, ਗਾਹਕ ਆਉਂਦੇ ਆ, ਤਾਂ ਉਹ ਇਸੇ ਕਰਕੇ ਪੋਸੀਬਲ ਹੈ ਜਦੋਂ ਅਸੀਂ ਕਿਸੇ ਨੂੰ ਸ਼ੁੱਧ ਚੀਜ਼ ਦਿੰਦੇ ਆ। ਤੇ ਉਹ ਮੈਨੂੰ ਲੱਗਦਾ ਵੀ ਸ਼ੁੱਧ ਚੀਜ਼ ਜਿਹੜੀ ਦੇਣੀ ਹੈ ਨਾ, ਉਹਦਾ ਮਾਜਨਾ, ਉਹਦਾ ਦਿਲ ਇੱਕ ਕਿਸਾਨ ਭਰਾ ਹੀ ਰੱਖ ਸਕਦਾ। ਤੇ ਇਹ ਸਾਡਾ ਨੌਜਵਾਨ ਕਿਸਾਨ ਭਰਾ ਜਿਹੜਾ ਉਹ ਬਾਕੀ ਕਿਸਾਨ ਭਰਾਵਾਂ ਦੇ ਵਾਸਤੇ ਵਾਕਈ ਪ੍ਰੇਰਨਾ ਦਾ ਸਰੋਤ ਹੈ। ਗੱਲਾਂ ਬਾਤਾਂ ਆਪਾਂ ਹੋਰ ਪੁੱਛਦੇ ਹਾਂ ਬਾਈ ਨੂੰ ਵੀ ਕਿਵੇਂ ਇੱਥੋਂ ਤੱਕ ਇਹ ਕਿੱਤੇ ਨੂੰ ਲੈ ਕੇ ਆਏ। ਆਹ ਇੱਕ ਵਾਰੀ ਤੁਹਾਨੂੰ ਬਾਈ ਜੀ ਦਾ ਪਿੰਡ ਦੋਦਾ ਤੇ ਦੋਦੇ ਦੇ ਵਿੱਚ ਜਿਹੜਾ ਬਾਈ ਜੀ ਦਾ dairy farm ਆ ਨਾ, ਉਹਦੀ ਵੀ ਤੁਹਾਨੂੰ ਆਹ ਇੱਕ ਝਲਕ ਦੇਖ ਲਓ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਾਈ ਜੀ ਨੇ ਘਰੇ ਜਿਹੜੀਆਂ ਉਹ ਮੱਝਾਂ ਰੱਖੀਆਂ ਹੋਈਆਂ। ਤਾਂ ਬਾਈ ਜੀ ਜੇ ਪਸ਼ੂਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਕਿੰਨੇ ਕੁ ਪਸ਼ੂ ਆ ਇਸ ਵੇਲੇ ਤੁਹਾਡੇ ਕੋਲ?
ਪਸ਼ੂ ਬਾਈ ਮੇਰੇ ਕੋਲੇ ਜਿਹੜੇ ਆਪਣੇ ਘਰੇ ਆ ਮੁਕਤਸਰ, ਜਿੱਥੇ ਥਾਂ ਲਈ ਵੀ ਆਪਾਂ, ਉੱਥੇ ਤਾਂ ਤੇਤੀ ਚੌਂਤੀ ਪਸ਼ੂ ਆ, ਤੇ ਜਿਹੜਾ ਆਪਣਾ ਪਿੰਡ ਆ ਉੱਥੇ ਵੀਹ ਵੀ ਹੋ ਜਾਂਦੇ ਆ, ਕਦੇ ਪੰਦਰਾਂ ਵੀ ਹੋ ਜਾਂਦੇ ਆ, ਕਿਉਂਕਿ ਇੱਥੋਂ ਮੈਂ ਤੋਕੜ ਮੱਝਾਂ ਉੱਥੇ ਭੇਜਦਾ, ਇੱਥੇ ਮੈਂ ਸਿਰਫ ਦੁੱਧ ਵਾਲੀਆਂ ਮੱਝਾਂ ਰੱਖਦਾ ਉੱਥੇ, ਫਿਰ ਆਪੇ ਸਾਂਭ ਸਮਾਈ ਹੋ ਕੇ ਜਦੋਂ ਸੂ ਕੇ ਆ ਜਾਂਦੀਆਂ ਫਿਰ ਮੈਂ ਇੱਥੇ ਦੁੱਧ ਤੇ ਲਾ ਲੈਂਦਾ।
ਠੀਕ ਹੈ, ਮਤਲਬ ਸੱਠ ਬਾਹਠ ਪਸ਼ੂ ਤੁਹਾਡੇ ਕੋਲ ਇਸ ਵੇਲੇ ਹੈਗੇ ਆ?
ਹੈਗੇ ਆ ਜੀ, ਹੈਗੇ ਆ।
ਠੀਕ ਹੈ। ਤਾਂ ਬਾਈ ਜੀ ਜਿਵੇਂ ਤੁਸੀਂ ਦੱਸਿਆ ਵੀ ਇੱਥੇ ਸੇਲ ਕਰਦੇ ਸੀ ਦੁੱਧ, ਯਾਰ ਸ਼ੁਰੂ ਸ਼ੁਰੂ ਤੋਂ ਔਖਾ ਵੀ ਲੱਗਿਆ ਹਨਾ, ਰੋਡ ਤੇ ਰੱਖ ਕੇ ਬਾਲਟੀ ਤੁਸੀਂ ਦੁੱਧ ਵੇਚਿਆ ਤੇ ਅੱਜ ਤੁਸੀਂ ਇੱਥੇ ਆ ਗਏ ਵੀ ਵਧੀਆ ਦੁੱਧ ਆ ਜਿਹੜਾ ਤੁਸੀਂ ਇੱਥੇ ਹੁਣ ਦੁਕਾਨ ਬਣਾ ਲਈ, ਸੇਲ ਕਰਦੇ ਉੱਥੇ, ਕਿਵੇਂ ਲੱਗਦਾ ਹੁਣ?
ਹੁਣ ਬਹੁਤ ਵਧੀਆ ਲੱਗਦਾ ਜੀ। ਪਹਿਲਾਂ ਪਹਿਲਾਂ ਸੀਗਾ ਗਾਹਕਾਂ ਦਾ ਵਿਸ਼ਵਾਸ ਜਿੱਤਣਾ ਸੀਗਾ, ਤੇ ਗਾਹਕ ਥੋੜ੍ਹੇ ਬਹੁਤ ਮਤਲਬ ਵਿਸ਼ਵਾਸ ਵੀ ਨਹੀਂ ਕਰਦੇ ਸੀਗੇ ਕਿ ਪਤਾ ਨਹੀਂ ਕੌਣ ਬਾਲਟੀ ਲੈ ਕੇ ਆ ਗਿਆ ਇੱਥੇ ਦੁੱਧ ਵੇਚਣ ਵਾਸਤੇ, ਕਿ ਵਾਕਈ ਇਹਦੇ ਕੋਲੇ ਫਾਰਮ ਹੈਗਾ ਵੀ ਹੈ ਜਾਂ ਮੱਝਾਂ ਹੈਗੀਆਂ ਵੀ ਹੈ ਕਿ ਨਹੀਂ ਹੈਗੀਆਂ। ਫਿਰ ਮੈਂ ਉਹਨਾਂ ਨੂੰ ਵੀਡੀਓ ਕਲਿੱਪਾਂ ਵਿਖਾਉਂਦਾ ਹੁੰਦਾ ਸੀਗਾ ਕਿ ਆਹ ਮੇਰਾ ਘਰ ਆ, ਮੇਰਾ ਐਡਰੈਸ ਆ, ਉੱਥੇ ਆਪਣੀਆਂ ਮੱਝਾਂ ਹੈਗੀਆਂ, ਤੁਸੀਂ ਜਦੋਂ ਮਰਜ਼ੀ ਆ ਕੇ ਵੇਖ ਸਕਦੇ ਹੋ। ਇੱਕ ਦੋ ਗਾਹਕਾਂ ਨੇ ਘਰੇ ਜਾ ਕੇ ਵਿਜ਼ਿਟ ਵੀ ਕੀਤਾ ਕਿ ਵਾਕਈ ਮੁੰਡੇ ਕੋਲੇ ਮਤਲਬ ਮੱਝਾਂ ਹੈਗੀਆਂ ਜਾਂ ਐਵੇਂ ਬਾਲਟੀ ਚੱਕ ਕੇ ਦੁੱਧ ਵੇਚਣ ਆ ਜਾਂਦਾ। ਤੇ ਫਿਰ ਉਸ ਤੋਂ ਬਾਅਦ ਪਹਿਲੇ ਪੰਜ ਕੁ ਦਿਨ ਤਾਂ ਮੈਨੂੰ ਬਹੁਤ ਔਖਿਆਈ ਹੋਈ, ਕਿਉਂਕਿ ਮੈਂ ਆਪਦੇ ਦੁੱਧ ਦੀ ਆਪ ਸਿਫਤ ਕਰਦਾ ਹੁੰਦਾ ਸੀ ਕਿ ਦੁੱਧ ਬਹੁਤ ਵਧੀਆ ਮੇਰਾ, ਇਹਨੂੰ ਤੁਸੀਂ ਪੀਓ, ਕੋਈ ਕੈਮੀਕਲ ਵਾਲਾ ਦੁੱਧ ਨਹੀਂ ਗਾ, ਇੱਦਾਂ ਇੱਦਾਂ ਇੱਦਾਂ, ਮਤਲਬ ਸਾਰਾ ਜਿਵੇਂ ਵੀ ਮੈਂ ਵਾਹ ਲਾ ਸਕਦਾ ਸੀ ਆਪਦੀ ਲਾਈ। ਪਰ ਹੁਣ ਮੈਨੂੰ ਦੱਸਣ ਦੀ ਲੋੜ ਨਹੀਂ ਬਣਦੀ, ਕਿਉਂਕਿ ਹੁਣ ਮੇਰੇ ਗਾਹਕ ਹੀ ਆਪੇ ਦੱਸ ਦਿੰਦੇ ਆ ਮੇਰੇ ਗਾਹਕਾਂ ਨੂੰ ਕਿ ਦੁੱਧ ਬਹੁਤ ਵਧੀਆ, ਤੁਸੀਂ ਇੱਥੋਂ ਦੁੱਧ ਲਿਆ ਕਰੋ। ਤੇ ਮਾ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਕਿ ਮੇਰੀ ਆ ਪਹਿਲਾਂ ਮੈਂ ਉੱਥੇ ਸੜਕ ਤੇ ਵੇਚਦੇ, ਹੁਣ ਮੈਂ ਇੱਥੇ ਆ ਕਿਰਾਏ ਤੇ ਦੁਕਾਨ ਲਈ ਹੈ, ਇੱਥੇ ਮੈਂ ਦੁੱਧ ਵੇਚ ਕੇ ਜਾਂਦਾ। ਸੁਬਾਹ ਇੱਕ ਘੰਟਾ ਸੁਬਾਹ ਆਉਣਾ, ਘੰਟਾ ਸ਼ਾਮ ਨੂੰ ਆਉਣਾ ਜੀ।
ਇੱਕ ਘੰਟਾ ਸਵੇਰ ਤੇ ਇੱਕ ਘੰਟਾ ਸ਼ਾਮ ਨੂੰ। ਤੇ ਸੱਚ ਦੱਸਿਓ ਬਾਈ, ਫਿਰ ਕਿੰਨਾ ਦੁੱਧ ਵੇਚ ਵੇਚ ਜਾਂਦੇ ਹੋ?
ਇੱਥੇ ਬਾਈ ਜੀ ਮੈਂ ਸੁਬਾਹ ਚਾਲੀ ਕੁ ਕਿੱਲੋ ਵੇਚ ਜਾਂਦਾ, ਸ਼ਾਮ ਨੂੰ ਮੈਂ ਸੱਤਰ ਅੱਸੀ ਕਿੱਲੋ ਵੇਚ ਜਾਂਦਾ। ਬਾਕੀ ਘਰੇ ਗਾਹਕ ਲੱਗੇ ਆ ਪੱਕੇ, ਮਤਲਬ ਉੱਥੋਂ ਵੀ ਪੂਰਾ ਨਹੀਂ ਆਉਂਦਾ, ਫਿਰ ਮੈਂ ਇੱਥੇ ਲਿਮਟਿਡ ਦੁੱਧ ਹੀ ਲੈ ਕੇ ਆਉਣਾ, ਤਾਂ ਜੋ ਜਿਹੜੇ ਪੁਰਾਣੇ ਗਾਹਕ ਮੇਰੇ ਨਾਲ ਜੁੜੇ ਵੀ ਉਹ ਤੰਗ ਨਾ ਹੋਣ, ਪਰੇਸ਼ਾਨ ਨਾ ਹੋਣ। ਕਿਉਂਕਿ ਅੱਗੇ ਬੰਦੇ ਐਂ ਕਹਿ ਦਿੰਦੇ ਆ ਕਿ ਯਾਰ ਦੁੱਧ ਸਾਨੂੰ ਦੇ, ਕਿਉਂਕਿ ਅਸੀਂ ਤੇਰੇ ਦੁੱਧ ਦੀ ਤਾਂ ਚਾਹ ਕਰਕੇ ਪੀਣੀ ਹੈ, ਘਰੇ ਦੁੱਧ ਘੁੱਟ ਵੀ ਹੈ ਨੀਗਾ। ਤਾਂ ਕਰਕੇ ਫਿਰ ਮੈਨੂੰ ਉਹਨਾਂ ਦਾ ਧਿਆਨ ਰੱਖਦੇ ਮੈਨੂੰ ਘਰੇ ਦੁੱਧ ਛੱਡ ਕੇ ਆਉਣਾ ਪੈਂਦਾ, ਨਹੀਂ ਤਾਂ ਇੱਥੇ ਦੁੱਧ ਲਾਗਤ ਪਹਿਲਾਂ ਪਹਿਲਾਂ ਤਾਂ ਬਹੁਤ ਘੱਟ ਸੀਗੀ, ਪਰ ਹੌਲੀ ਹੌਲੀ ਜਿਵੇਂ ਜਿਵੇਂ ਕਸਟਮਰ ਜੁੜੀ ਜਾਂਦੇ ਆ, ਉਵੇਂ ਉਵੇਂ ਦੁੱਧ ਦੀ ਲਾਗਤ ਵਧੀ ਜਾਂਦੀ ਆ ਤੇ ਵਿਸ਼ਵਾਸ ਬਣੀ ਜਾਂਦਾ ਲੋਕਾਂ ਦਾ।
ਤੇ ਹੁਣ ਮੈਨੂੰ ਲੱਗਦਾ ਵੀ ਦੋ ਕੁ ਕੁਇੰਟਲ ਦੁੱਧ ਦੋਨਾਂ ਪਾਸੇ ਸੇਲ ਹੋ ਜਾਂਦਾ ਨਾ ਬਾਈ?
ਹਾਂਜੀ, ਹੋ ਜਾਂਦਾ ਜੀ।
ਬਹੁਤ ਵਧੀਆ ਗੱਲ ਹੈ। ਇਹ ਨੌਜਵਾਨ ਭਰਾ ਜਿਹੜਾ ਉਹ ਮਿਸਾਲ ਆ। ਇਹ ਸੜਕ ਤੇ ਬਾਲਟੀ ਰੱਖ ਕੇ ਦੁੱਧ ਵਿੱਚ ਵੇਚਦੇ ਸੀ, ਅੱਜ ਦੁਕਾਨ ਲੈ ਕੇ ਇੱਥੇ ਦੁੱਧ ਵੇਚਣ ਲੱਗ ਗਏ ਆ। ਵਿਸ਼ਵਾਸ ਬਣਾਇਆ, ਕੁਆਲਿਟੀ ਦਿੱਤੀ ਆ, ਅੱਜ ਪਚੱਤਰ ਰੁਪਏ ਹੱਸ ਕੇ ਦੁੱਧ ਆ ਜਿਹੜਾ ਉਹ ਲੈ ਕੇ ਜਾਂਦੇ ਆ। ਤਾਂ ਬਾਈ ਜੀ, ਬਹੁਤ ਸਾਰੇ ਜਿਹੜੇ ਸੱਜਣ ਮਿੱਤਰ ਤੁਹਾਨੂੰ ਦੇਖੀ ਜਾਂਦੇ ਆ, ਇਹ ਮੁਕਤਸਰ ਏਰੀਆ, ਮੁਕਤਸਰ ਦਾ ਇੱਕ ਵਾਰੀ ਫੇਰ ਐਡਰੈਸ ਦੱਸ ਦਈਏ, ਮਾਰ ਲਓ ਭਾਵੇਂ ਨਿਗਾਹ ਬੋਰਡ ਤੇ, Master Dairy farm ਬਾਈ ਜੀ ਦਾ dairy farm ਦਾ ਨਾਂ, ਦੋਦੇ ਵਾਲੇ ਬਾਈ ਜੀ ਵੱਜਦੇ ਆ। ਸ਼ੁੱਧ ਤਾਜ਼ਾ ਦੁੱਧ ਮਸ਼ਹੂਰ ਕਰਤਾ ਇਹਨਾਂ ਨੇ ਮੁਕਤਸਰ ਦੇ ਵਿੱਚ। ਯੋਧੂ ਕਲੋਨੀ ਗਲੀ ਨੰਬਰ ਸੱਤ ਦੇ ਨੇੜੇ ਬਾਈ ਜੀ ਦੀ ਇਹ ਦੁਕਾਨ ਹੈ, ਜਿੱਥੋਂ ਦੁੱਧ ਤੁਸੀਂ ਲੈ ਸਕਦੇ ਹੋ। ਤਾਂ ਬਾਈ ਜੀ, ਜੇ ਕਿਸੇ ਨੇ ਵੱਡਾ ਦੁੱਧ ਦਾ ਆਰਡਰ ਦੇਣਾ ਹੈ, ਨੇੜਿਓਂ ਦੂਰੋਂ ਦੁੱਧ ਲੈ ਕੇ ਜਾਣਾ, ਵੀ ਯਾਰ ਕਈ ਲੋਕ ਹੁੰਦੇ ਆ ਵੀ ਯਾਰ ਭਾਵੇਂ ਜਿੰਨਾ ਮਰਜ਼ੀ ਦੂਰ ਜਾ ਵੜੀਏ ਪਰ ਸੌਦਾ ਖਰਾ ਮਿਲਣਾ ਚਾਹੀਦਾ, ਭਾਵੇਂ ਪੰਜ ਦਸ ਰੁਪਏ ਵੱਧ ਲੱਗ ਜਾਣ, ਤਾਂ ਬਾਈ ਜੀ ਦੁੱਧ ਮਿਲ ਜੂ ਤੁਹਾਡੇ ਕੋਲੋਂ?
ਦੁੱਧ ਬਾਈ ਜੀ ਜੇ ਕਿਸੇ ਦਾ ਪੱਕਾ ਲੱਗਿਆ ਉਹਨੂੰ ਦੇ ਸਕਦਾ, ਕਿਉਂਕਿ ਇਹ ਖੰਡ ਦੀ ਬੋਰੀ ਤਾਂ ਹੈ ਨਹੀਂ ਕਿ ਜਿਵੇਂ ਤੁਸੀਂ ਮੈਨੂੰ ਕਹਿ ਦੋ ਸਾਨੂੰ ਸੁਬਾਹ ਪੰਜਾਹ ਕਿੱਲੋ ਦੁੱਧ ਚਾਹੀਦਾ ਤੇ ਮੈਂ ਪੰਜਾਹ ਕਿੱਲੋ ਲੈ ਆਊਂਗਾ। ਇਹ ਤਾਂ ਜਿਵੇਂ ਮੇਰੀਆਂ ਮੱਝਾਂ ਦੇਣਗੀਆਂ ਓਨਾ ਹੀ ਮੈਂ ਪੈਦਾ ਕਰ ਸਕਦਾ ਦੁੱਧ, ਨਾ ਹੀ ਮੈਂ ਕਿਸੇ ਹੋਰ ਤੋਂ ਲੈ ਕੇ ਆਉਣਾ, ਨਾ ਹੀ ਮੈਂ ਕਿਸੇ ਤੋਂ ਮੁੱਲ ਖਰੀਦ ਕੇ ਆਉਣਾ। ਤੇ ਜਿਹੜਾ ਇਹ ਦੁੱਧ ਹੈਗਾ ਇਹ ਮੈਂ ਸਿਰਫ ਜਿਹੜੇ ਪੱਕੇ ਘਰ ਲੱਗੇ ਵੇ ਆ ਜਾਂ ਪੱਕੇ ਘਰ ਜਿਨ੍ਹਾਂ ਨੇ ਲੱਗਣਾ ਉਹਨਾਂ ਵਾਸਤੇ ਹੀ ਲੈ ਕੇ ਆਉਣਾ। ਮੇਰੇ ਕੋਲ ਇੰਨਾ ਕੁ ਫਾਲਤੂ ਦੁੱਧ ਨਹੀਂ ਹੁੰਦਾ ਜਿਹੜੇ ਮੰਨ ਕੇ ਚੱਲੋ ਮੇਰੇ ਕੋਲ ਕੁਆਂਟਲ ਦਾ ਆਰਡਰ ਆ ਜੇ, ਮੈਂ ਉਹਨਾਂ ਨੂੰ ਨਹੀਂ ਭੁਗਤਾ ਸਕਦਾ, ਕਿਉਂਕਿ ਜਿੰਨਾ ਕੁ ਮੇਰੀਆਂ ਮੱਝਾਂ ਦਿੰਦੀਆਂ ਓਨਾ ਕੁ ਮੈਂ ਇੱਥੇ ਦੁੱਧ ਲੈ ਕੇ ਆ ਸਕਦਾ ਤੇ ਛੋਟੇ ਛੋਟੇ ਕਸਟਮਰਾਂ ਨੂੰ ਆਪਦਿਆਂ ਨੂੰ ਦੇ ਸਕਦਾ। ਵੱਡੀ ਲਾਗਤ ਦਾ ਦੁੱਧ ਮੇਰੇ ਜੇ ਮੰਨ ਕੇ ਚੱਲੋ ਮੈਂ ਕੁਆਂਟਲ ਦੁੱਧ ਕਿਸੇ ਨਾਲ ਬੁੱਕ ਕਰ ਲਿਆ ਤੇ ਮੇਰੇ ਜਿਹੜੇ ਬਾਕੀ ਘਰ ਆ ਉਹ ਰਹਿ ਜਾਣਗੇ।
ਰੋਜ਼ ਦਾ ਗੱਲ ਇਹ ਵੀ ਸੱਚਾਈ ਹੈ, ਕਹਿੰਦੇ ਨਾ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਦੇਖ ਲਓ ਵੀ ਬਾਈ ਜੀ ਕਹਿੰਦੇ ਵੀ ਆਪਾਂ ਕਿਹੜਾ ਕਿਤੋਂ ਲਿਆ ਕੇ ਦੇਣਾ ਯਾਰ, ਨਹੀਂ ਤਾਂ ਤੁਸੀਂ ਆਰਡਰ ਕਿਸੇ ਨੂੰ ਬੁੱਕ ਕਰ ਲਓ ਵੀ ਕੁਆਂਟਲ ਦੁੱਧ ਚਾਹੀਦਾ, ਭਾਵੇਂ ਕਿਸੇ ਦੁਕਾਨਦਾਰ ਨੂੰ ਕਰ ਲਓ, ਉਹ ਵੀ ਕਹਿੰਦਾ ਯਾਰ ਮੈਂ ਲਿਆ ਦੂੰ ਤੜਕੇ ਨੂੰ ਦੁੱਧ ਲਿਆ ਦੂੰ ਤੁਹਾਨੂੰ, ਯਾਰ ਤੁਹਾਡਾ ਦੁੱਧ ਪਹੁੰਚਦਾ ਕਰ ਦਿਆਂਗੇ ਘਰੇ, ਹੋਰ ਦੱਸੋ। ਪਰ ਇੱਥੇ ਸੱਚਾ ਸੌਦਾ, ਖਰੀ ਕਮਾਈ ਹੈ ਤੇ ਖਰਾ ਹੀ ਸੌਦਾ ਵੇਚਣਾ ਬਾਈ ਨੇ। ਇਹ ਨੌਜਵਾਨ ਇਸੇ ਕਰਕੇ ਦੁੱਧ ਦੇ ਇਸ ਡੇਅਰੀ ਕਿੱਤੇ ਦੇ ਵਿੱਚ ਮਸ਼ਹੂਰ ਹੋਏ ਆ ਵੀ ਜੇਕਰ ਬਾਈ ਸੜਕ ਤੇ ਦੁੱਧ ਵੇਚਦਾ ਸੀ ਤਾਂ ਅੱਜ ਜੇ ਦੁੱਧ ਵੇਚਦੇ ਆ ਉਦੋਂ ਦੁੱਗਣਾ ਦੁੱਧ, ਦੋ ਕੁਇੰਟਲ ਦੇ ਲਗਭਗ ਇੱਕ ਦਿਨ ਵਿੱਚ ਦੁੱਧ ਸੇਲ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਕਿਸਾਨ ਭਰਾਵੋ। ਸੋ ਬਾਈ ਜੀ, ਤੁਸੀਂ ਇੰਸਟਾਗ੍ਰਾਮ ਤੇ ਵੀ ਕਾਫੀ ਜ਼ਿਆਦਾ ਮਕਬੂਲ ਹੋ ਔਰ ਕਾਫੀ ਜ਼ਿਆਦਾ ਲੋਕ ਤੁਹਾਨੂੰ ਉੱਥੇ ਵੀ ਦੇਖਦੇ ਆ, ਪਸੰਦ ਕਰਦੇ ਆ ਵੀ ਯਾਰ ਨੌਜਵਾਨ ਬੜਾ ਸੋਹਣਾ ਕੰਮ ਕਰੀ ਜਾਂਦਾ। ਅਸੀਂ ਬਾਇਓ ਦੇ ਵਿੱਚ ਬਾਈ ਜੀ ਦਾ ਇੰਸਟਾਗ੍ਰਾਮ ਆਈਡੀ ਦਾ ਵੀ ਲਿੰਕ ਦੇ ਦਿਆਂਗੇ। ਬਾਈ ਜੀ ਕਹਿੰਦੇ ਵੀ ਯਾਰ ਆਪਾਂ ਨੂੰ ਪਬਲਿਸਿਟੀ ਦੀ ਲੋੜ ਨਹੀਂ, ਵੈਸੇ ਬੜਾ ਲੋਕਾਂ ਦਾ ਪਿਆਰ ਹੈ। ਮੈਂ ਕਿਹਾ ਯਾਰ ਨੌਜਵਾਨ ਤੁਹਾਡੇ ਤੋਂ ਸੇਧ ਲੈਣਗੇ, ਤੁਹਾਡੇ ਕੋਲੇ ਆਉਣਗੇ। ਤਾਂ ਬਾਈ ਜੀ ਇੱਕ ਵਾਰੀ ਮੇਰੇ ਕਹਿਣ ਤੇ ਬਾਈ ਜੀ ਦਾ ਇੰਸਟਾਗ੍ਰਾਮ ਪੇਜ ਲਾਜ਼ਮੀ ਵਿਜ਼ਿਟ ਕਰਿਓ, ਤੁਹਾਨੂੰ ਪਤਾ ਲੱਗੂ ਯਾਰ ਨੌਜਵਾਨ ਕਿਸ ਲੈਵਲ ਤੇ ਕੰਮ ਕਰ ਰਿਹਾ। ਤਾਂ ਬਾਈ ਜੀ ਆਪਦਾ ਇੰਸਟਾਗ੍ਰਾਮ ਪੇਜ ਬਾਰੇ ਵੀ ਦੱਸੋ।
ਮੇਰਾ ਇੰਸਟਾਗ੍ਰਾਮ ਦੇ ਪੇਜ ਦਾ ਯੂਜ਼ਰ ਨੇਮ ਹੈਗਾ Master Dairy Farm. ਮੈਂ ਇਸ ਦੁਕਾਨ ਦੇ ਨਾਮ ਤੇ ਹੀ ਰੱਖਿਆ ਹੋਇਆ ਤੇ Master Dairy Farm ਮੈਂ ਨਾਂ ਤਾਂ ਰੱਖਿਆ ਸੀ ਕਿਉਂਕਿ ਮੇਰੇ ਮਾਂ ਪਿਓ ਟੀਚਰ ਹੈਗੇ ਆ ਤੇ ਲਾਇਲਟੀ ਤੇ ਕੰਮ ਕਰਦੇ ਹੈਗੇ ਆ, ਕਿਸੇ ਨਾਲ ਧੋਖਾਧੜੀ ਨਹੀਂ ਕਰਦੇ ਤੇ ਪਿਓਰ ਦੁੱਧ ਖਰਾ ਵੇਚਦੇ ਆ। ਪਹਿਲਾਂ ਘਰੇ ਵੇਚਦੇ ਹੁੰਦੇ ਸੀ, ਅੱਜ ਤੋਂ ਵੀਹ ਸਾਲ ਪੱਚੀ ਸਾਲ ਸਾਨੂੰ ਕੰਮ ਕਰਦੇ ਨੂੰ ਹੋ ਗਏ ਆ। ਹੁਣ ਇਸ ਸੜਕ ਤੇ ਤੁਰੇ ਆ ਤਾਂ ਜੋ ਅਸੀਂ ਕੰਮ ਨੂੰ ਹੋਰ ਵਧਾ ਸਕੀਏ ਤੇ ਸਾਡੇ ਨਾਲ ਗਾਹਕ ਵੱਧ ਤੋਂ ਵੱਧ ਜੁੜ ਸਕੇ ਤੇ ਸਾਡੇ ਦੁੱਧ ਦੀ ਕੀਮਤ ਪ- ਪੈ ਸਕੇ।
ਤੇ ਸੜਕ ਤੋਂ ਹੀ, ਮਤਲਬ ਸੜਕ ਤੋਂ ਹੀ ਦੋ ਕੁਇੰਟਲ ਦੁੱਧ ਵੇਚਣ ਦਾ ਕਿੱਸਾ ਆਪਦੇ ਆਪ ਦੇ ਵਿੱਚ ਹੀ ਬੜਾ ਉੱਚਾ, ਬੜਾ ਐਂ ਲੱਗਦਾ ਯਾਰ ਵਾਕਈ ਨੌਜਵਾਨ ਵਧੀਆ ਕੰਮ ਕਰੀਦਾ। ਕਿਵੇਂ ਲੱਗਦਾ ਐ ਸੁਣ ਕੇ ਯਾਰ ਜਦੋਂ ਲੋਕ ਕਹਿੰਦੇ ਆ ਯਾਰ ਬਾਈ ਬੜਾ ਵਧੀਆ ਕੰਮ ਹੈ?
ਬਹੁਤ ਵਧੀਆ ਲੱਗਦਾ ਜੀ, ਬਹੁਤ ਮੋਟੀਵੇਸ਼ਨ ਹੁੰਦੀ ਹੈ। ਜਿਵੇਂ ਲੋਕ ਕਹਿੰਦੇ ਨੇ ਬਹੁਤ ਵਧੀਆ ਕੰਮ ਹੈ। ਪਹਿਲਾਂ ਤੜਕੇ ਉੱਠਣ ਨੂੰ ਜੀਅ ਨਹੀਂ ਕਰਦਾ ਸੀ, ਹੁਣ ਜਦੋਂ ਲੋਕ ਸਲਾਹੁੰਦੇ ਆ ਅਸੀਂ ਤੜਕੇ ਆਪੇ ਅਲਾਰਮ ਤੋਂ ਪਹਿਲਾਂ ਹੀ ਉੱਠ ਖੜ੍ਹਦੇ ਆ ਕਿ ਜ- ਮਤਲਬ ਆਵਾਜ਼ਾਂ ਮਾਰਨ ਲੱਗ ਪੈਂਦੇ ਆ ਪਸ਼ੂ ਕਿ ਆਓ ਭਾਈ ਸਾਨੂੰ ਦਾਣਾ ਫੱਕਾ ਪਾਓ ਤੇ ਆਪਦੀ ਦੁਕਾਨ ਨੂੰ ਬਰਕਰਾਰ ਰੱਖੋ ਤੇ ਉੱਥੇ ਵੀ ਤੁਹਾਨੂੰ ਗਾਹਕ ਉਡੀਕਦੇ ਹੋਣੇ, ਟਾਈਮ ਸਿਰ ਉੱਥੇ ਵੀ ਪਹੁੰਚੋ।
ਬਾਕੀ ਆਏ ਆ, ਇੱਕ ਗੱਲ ਹੋਰ ਵੀ ਆ ਵੀ ਅਗਲਾ ਅਹ, ਡੋਲੂ ਦਾ ਢੱਕਣ ਖੋਲ੍ਹਣ ਤੋਂ ਪਹਿਲਾਂ ਪੈਸੇ ਫੜਾ ਦਿੰਦਾ। ਇਹ ਆਹ ਕਮਾਈ ਵਾਲਾ ਵੀ ਜਿਹੜਾ ਸਵਾਦ ਆ ਉਹ ਵੀ ਆਪਦਾ ਹੀ ਹੈ।
ਉਹ ਫਿਰ ਏਦਾਂ ਜੀ, ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਇੱਥੇ ਦੁੱਧ ਦੀ ਅੱਜ ਤਾਂ ਆਪਾਂ ਵਿਹਲੇ ਹੋ ਗਏ ਆ, ਤੁਸੀਂ ਮਾੜਾ ਜਿਹਾ ਲੇਟ ਆਉਂਦੇ ਤੇ ਜਾਂ ਮੈਂ ਲੇਟ ਪੰਜ ਦਸ ਮਿੰਟ ਹੋ ਜਾਂਦਾ ਸੀਗਾ ਤੇ ਮੇਰੇ ਕੋਲੇ ਗਾਹਕ ਪਹਿਲਾਂ ਹੀ ਖੜਾ ਹੋ ਜਾਂਦਾ ਸੀ, ਰੌਲਾ ਪਾਉਣ ਲੱਗ ਪੈਂਦਾ ਹੁੰਦਾ ਸੀ, ਭਾਈ ਮੈਂ ਪਹਿਲਾਂ ਆਇਆ ਮੈਨੂੰ ਪਾ, ਭਾਈ ਮੈਂ ਪਹਿਲਾਂ ਆਇਆ ਮੈਨੂੰ ਪਾ। ਫਿਰ ਮੈਂ ਉਹ ਪੈਸੇ ਫੜਾਉਣ ਦਾ ਵੀ ਨਜ਼ਰੀਆ ਤਾਂ ਗਾਹਕ ਨੂੰ ਆਈ, ਜੇ ਪਹਿਲਾਂ ਮੈਂ ਪੈਸੇ ਫੜਾ ਦੇ ਤਾਂ ਦੁੱਧ ਮੈਨੂੰ ਪਹਿਲਾਂ ਪਊਗਾ।
ਬਿਲਕੁਲ, ਅਗਲਾ ਨਾ ਇੱਥੇ ਮੈਂ ਵੇਖਿਆ ਵੀ ਭੀੜ ਲੱਗ ਜਾਂਦੀ ਹੈ ਕਈ ਵਾਰੀ ਤੇ ਅਗਲਾ ਡੋਲੂ ਦਾ ਢੱਕਣ ਖੋਲ ਕੇ ਜੇਬ 'ਚ ਪਾ ਲੈਂਦਾ ਵੀ ਜਦੋਂ ਵਾਰੀ ਆ ਗਈ ਉਦੋਂ ਡੋਲੂ ਦਾ ਢੱਕਣ ਖੋਲ੍ਹਣ ਦਾ ਟਾਈਮ ਨਹੀਂ ਮਿਲਦਾ, ਟਾਈਮ ਹੀ ਨਹੀਂ ਮਿਲਦਾ ਤੇ ਆਪਾਂ ਦੁੱਧ ਆ ਜਿਹੜਾ ਉਹ ਪਵਾ ਲਈਏ। ਤਾਂ ਬਾਈ ਜੀ ਬਹੁਤ ਸੋਹਣੀ ਗੱਲਬਾਤ ਕੀਤੀ, ਬਹੁਤ ਸੋਹਣਾ ਤੁਸੀਂ ਕੰਮ ਕਰ ਰਹੇ ਹੋ, ਪ੍ਰੇਰਨਾ ਦਾ ਸਰੋਤ ਹੈ, ਕਿਉਂਕਿ ਅਹ, ਜਿਹੜਾ ਸ਼ੁੱਧ, ਸਾਫ਼ ਤੇ ਵਧੀਆ ਦੁੱਧ ਲੋਕਾਂ ਨੂੰ ਪ੍ਰੋਵਾਈਡ ਕਰਦਾ, ਇਹ ਸਿੱਧਾ ਜਿਹੜਾ ਸਿਹਤ ਦੇ ਨਾਲ ਜੁੜੀ ਹੋਈ ਚੀਜ਼ ਹੈ। ਜੇ ਚੰਗਾ ਤੁਸੀਂ ਵੇਚੋਗੇ ਬਾਈ, ਸਹਾਇਤਾ ਲੋਕ ਜ਼ਰੂਰ ਕਰਨਗੇ। ਤੇ ਜੇਕਰ ਇਸ ਰੇਟ ਵਿੱਚ ਕਿਤੇ ਦੁੱਧ ਵਿਕਦਾ ਤਾਂ ਉਹ ਉਹਦੀ ਕੁਆਲਿਟੀ ਕਰਕੇ ਵਿਕਦਾ, ਉਹ ਇਸ ਕਰਕੇ ਨਹੀਂ ਵਿਕਦਾ। ਦੁੱਧ ਸਾਰੇ ਥਾਵਾਂ ਤੇ ਅਵੇਲੇਬਲ ਹੈਗਾ, ਪਰ ਜਿਹੜਾ ਇੱਥੇ ਹੈ ਉਹ ਸਾਫ਼ ਸ਼ੁੱਧ ਹੈ। ਤਾਂ ਬਾਈ ਜੀ ਇਹ ਕੀਮਤੀ ਜਾਣਕਾਰੀਆਂ ਦਿੱਤੀਆਂ, ਇੱਕ ਵਾਰੀ ਆਪਣਾ ਸੰਪਰਕ ਨੰਬਰ ਵੀ ਸਾਡੇ ਸਰੋਤਿਆਂ ਦੇ ਨਾਲ ਸਾਂਝਾ ਕਰ ਲਓ ਤਾਂ ਕਿ ਉਹ ਤੁਹਾਡੇ ਤੋਂ ਕੋਈ ਜਾਣਕਾਰੀ ਲੈਣੀ ਹੈ, ਕੋਈ ਦੁੱਧ ਬਾਬਤ ਪੁੱਛਣਾ ਹੈ, ਨੇੜੇ ਤੇੜੇ ਦੇ ਲੋਕਾਂ ਨੇ ਆਉਣਾ ਹੈ, ਕਈ ਵਾਰੀ ਮੀਂਹ ਕਣੀ ਦੇ ਵਿੱਚ ਪੁੱਛਣਾ ਪੈ ਜਾਂਦਾ ਵੀ ਲੇਟ ਫੇਟ ਤਾਂ ਨਹੀਂ, ਇਹ ਵੀ ਦੱਸ ਦਿਓ।
ਮੇਰਾ ਫੋਨ ਨੰਬਰ ਹੈਗਾ ਜੀ eight four two seven zero double two six double two.
ਇਹ ਸਕਰੀਨ ਤੋਂ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ, ਬਾਈ ਜੀ ਨਾਲ ਗੱਲ ਵੀ ਕਰ ਸਕਦੇ ਹੋ। ਆਪਣੇ ਆਪ ਦੇ ਵਿੱਚ ਬੜੀ ਸਾਡੇ ਕਿਸ- ਨੌਜਵਾਨ ਕਿਸਾਨ ਭਰਾਵਾਂ ਦੇ ਵਾਸਤੇ ਇਹ ਕਿਸਾਨ ਹੈ ਜਿਹੜਾ ਉਹ ਪ੍ਰੇਰਣਾ ਦਾ ਸਰੋਤ ਹੈ। ਤਾਂ ਬਾਈ ਜਗਜੀਵਨ ਜੀ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਟਾਈਮ ਕੱਢਿਆ, ਗਾਹਕਾਂ ਦੀ ਭੀੜ ਦੇ ਵਿੱਚੋਂ ਹੀ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਬਹੁਤ ਕੰਮ ਛੱਡ ਕੇ ਮੇਰੇ ਕੋਲੇ ਆਏ ਹੋਵੋਗੇ। ਤੁਸੀਂ ਵੀ ਪਹਿਲੀ ਗੱਲ ਤਾਂ ਤੁਸੀਂ ਵੀ ਦੁੱਧ ਵਾਲਿਆਂ ਵਾਂਗੂ ਵੇਟ ਕੀਤੀ ਕਿ ਕਦੋਂ ਸਾਡੇ ਨਾਲ ਇੰਟਰਵਿਊ ਕਰਨਗੇ ਬਾਈ ਹੋਰੇ, ਪਰ ਤੁਹਾਡਾ ਕੀਮਤੀ ਸਮਾਂ ਲੈਂਦੇ ਹੋਏ ਮੈਂ ਬਹੁਤ ਖਮਾ ਵੀ ਕਰਦਾ ਕਿ ਤੁਹਾਨੂੰ ਮੈਂ ਅੱਧਾ ਪੌਣਾ ਘੰਟਾ ਬਹਾਇਆ ਆਪਦੇ ਕੋਲੇ, ਤੇ ਇਸ ਲਈ ਸੌਰੀ। ਬਾਕੀ ਨਾਈਸ ਟੂ ਮੀਟ you.
ਹਾਂ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਜੇ ਮਤਲਬ ਅੱਧਾ ਪੌਣਾ ਘੰਟਾ ਅਸੀਂ ਵੇਟ ਵੀ ਕੀਤੀ ਹੈ ਤਾਂ ਬੜਾ ਚੰਗਾ ਲੱਗਿਆ, ਕਿਉਂਕਿ ਬੜੇ ਲੋਕਾਂ ਦੇ ਇੱਥੇ ਦਰਸ਼ਨ ਕੀਤੇ, ਅਹ ਬੜੀਆਂ ਅਹ ਮਾਤਾਵਾਂ ਭੈਣਾਂ ਜਿਹੜੀਆਂ ਉਹ ਲਾਈਨ ਦੇ ਵਿੱਚ ਦੁੱਧ ਪਵਾ ਕੇ ਲੈ ਕੇ ਗਈਆਂ, ਤੇ ਬਾਈ ਜੀ ਨਾਲ ਵਾਕਈ ਸਾਰੇ ਜਿਹੜੇ ਗਾਹਕ ਆ ਉਹਨਾਂ ਦਾ ਵੀ ਬੜਾ ਮੋਹ ਪਿਆਰ ਹੈ, ਕਿਉਂਕਿ ਇਹ ਸੜਕ ਤੋਂ ਹੀ ਜਦੋਂ ਬਾਈ ਜੀ ਰੱਖ ਕੇ ਸੜਕ ਤੇ ਵੇਚਦੇ ਸੀਗੇ, ਇਹ ਬਾਲਟੀ ਰੱਖ ਕੇ ਵੇਚਦੇ ਸੀਗੇ, ਇਹ ਹੁਣ ਬਾਲਟੀਆਂ ਟੇਬਲ ਤੇ ਆ ਗਈਆਂ ਸੜਕ ਦੀ ਥਾਂ ਤੇ, ਤੇ ਇਹ ਸਾਰੇ ਗਾਹਕ ਹੀ ਦੱਸਦੇ ਆ ਵੀ ਬੜਾ ਵਧੀਆ। ਤਾਂ ਚੈਨਲ Punjab Aala Podcast ਦੀ ਇਹ ਜਾਣਕਾਰੀ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਪਹੁੰਚਾਉਣਾ। ਬਾਈ ਜੀ ਦਾ ਇੰਸਟਾਗ੍ਰਾਮ ਆਈਡੀ ਦਾ ਲਿੰਕ ਬਾਇਓ ਦੇ ਵਿੱਚ ਦਿੱਤਾ ਹੋਇਆ ਹੈ, ਉੱਥੇ ਵੀ ਫੇਰਾ ਜ਼ਰੂਰ ਪਾਉਣਾ। ਚੈਨਲ Punjab Aala Podcast ਦੀ ਇਹ ਜਾਣਕਾਰੀ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕਰਦੇ ਹੋਏ ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਦਿਓ ਆਗਿਆ। ਧੰਨਵਾਦ।